ਇਹ ਗੁਰਿੰਦਰ ਬਾਠ, ਇਹਨੂੰ ਫੋਨ ਤੇ ਧਮਕੀ ਦਿੱਤੀ ਸੀ। ਜਦੋਂ ਮੈਂ ਲਾਈਵ ਹੋਇਆ, ਮੇਰੇ ਲਾਈਵ ਹੋਣ ਤੋਂ ਤੁਰੰਤ ਬਾਅਦ ਇਹ ਪਹਿਲਾਂ ਮੈਨੂੰ ਬਾਠ ਦਾ ਫੋਨ ਆਉਂਦਾ, ਮੇਰੇ ਲਾਈਵ ਤੋਂ ਬਾਅਦ ਅਹ, ਬਾਠ ਲਾਈਵ ਹੁੰਦਾ। ਮੈਨੂੰ ਫੋਨ ਨਹੀਂ ਕੀਤਾ ਉਹਨੇ, ਮੈਂ ਝੂਠ ਬੋਲਾਂ ਐਵੇਂ। ਬਾਠ ਨੂੰ ਫੋਨ ਕੀਤਾ, ਇਹਨੂੰ ਧਮਕਾਇਆ ਉਹਨੇ। ਬਾਕੀ ਉਹ ਜੋ ਕੁਛ ਬਾਠ ਨਾਲ ਗੱਲ ਹੋਈ ਆ, ਉਹ ਬਾਠ ਦੱਸੂਗਾ ਤੁਹਾਨੂੰ।
ਬਾੜ ਅ, ਗੁਰਿੰਦਰ ਬਾਠ ਨਾਲ ਗੱਲਬਾਤ ਕਰ ਲੈਂਦੇ ਆ। ਧਮਕੀ ਦਿੱਤੀ ਸੀ ਜਾਂ ਵੈਸੇ ਤੁਹਾਨੂੰ ਫੋਨ ਕੀਤਾ ਸੀ?
ਇਹਨੇ ਕੀਤਾ ਫੋਨ ਵੀਰੇ, ਜਦੋਂ ਮੈਂ ਵੀਡੀਓ ਪਾਈ ਆ ਤੇ ਮੇਰੇ ਖਿਆਲ ਨਾਲ ਘੰਟੇ ਕੁ ਬਾਅਦ ਮੈਨੂੰ ਇਹਦੀ ਕਾਲ ਆ ਗਈ ਵੀ ਤੁਸੀਂ ਵੀਡੀਓ ਤਾਂ ਪਾਤੀ ਆ, ਹੁਣ ਕੱਲ ਨੂੰ ਤੁਸੀਂ ਆਉਣਾ। ਇੱਕ ਹੁੰਦਾ ਨਾ ਕਿ ਬਾਅਦ ਚੋਂ ਇੱਕ ਉਹ ਖੇਡਣਾ ਕਿ ਮੈਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ ਫੋਨ ਲਾ ਕੇ ਕਿ ਇਹ ਵੀ ਕੁਝ ਬੋਲੇ, ਮੈਂ ਰਿਕਾਰਡ ਚੀਜ਼ ਕਰਾਂ ਹਨਾ। ਤੇ ਜਦੋਂ ਫੋਨ ਲਾਇਆ ਵੀ ਸਾਡਾ ਤੇਰਾ ਜਿਹੜਾ ਸਾਡਾ ਸਮਾਜ ਆ, ਤੈਨੂੰ ਹੁਣ ਉਹ ਦੇਖੂਗਾ ਤੇ ਪ੍ਰਸ਼ਾਸਨ ਵੀ ਮੇਰੇ ਨਾਲ ਆ, ਤੇ ਸਿੱਧਾ ਤੁਸੀਂ ਸਾਡੇ ਤੇ ਮੈਨੂੰ ਫਸਾਉਣ ਨੂੰ ਫਿਰਦੇ ਸੀ, ਕੇਸ ਤੇਰੇ ਤੇ ਮੈਂ ਠੋਕਣਾ। ਤਾਂ ਸ- ਸ਼ਰੇਆਮ ਇੱਕ ਭੜਕਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਡਰਾਉਣ ਦੇ ਧਮਕਾਉਣ ਦੀ। ਤੇ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਜੇ ਵੀਡੀਓ ਪਾਈ ਆ, ਦੇਖੋ ਬੰਦਾ ਆਪਣੇ ਬਾਰੇ ਸੁਣ ਲੂਗਾ। ਜਦੋਂ ਧੀ ਭੈਣ ਤੇ ਗੱਲ ਆਉਂਦੀ ਆ ਨਾ, ਫਿਰ ਬੰਦਾ ਕਹਿੰਦਾ ਹੁਣ ਤਾਂ ਮੈਂ ਆਪਣਾ ਆਪ ਵੀ ਵਾਰਦਾ ਤੇ ਮੈਂ ਪਿੱਛੇ ਨਹੀਂ ਹਟੂੰਗਾ। ਤੇ ਇਹਨੂੰ ਅਸੀਂ ਕਿਹਾ ਸੀ, ਮੈਂ ਕਿਹਾ ਤੇਰੇ ਕੋਲ ਕੱਲ ਆਵਾਂਗੇ ਤੇ ਬਹਿ ਕੇ ਗੱਲ ਕਰਾਂਗੇ ਅਸੀਂ।
ਬਹਿ ਕੇ, ਬਟ ਉਹ ਗੱਲ ਨਹੀਂ ਹੋ ਪਾਈ ਜੇ ਪਹਿਲਾਂ ਹੀ ਕਾਰਵਾਈ ਕਰਤੀ।
ਹਾਂ, ਮੈਂ ਧੰਨਵਾਦ ਕਰਨਾ ਚਾਹੂੰਗਾ ਬਾਈ ਪੁਲਿਸ ਪ੍ਰਸ਼ਾਸਨ ਦੀ। ਜੇ ਪਹਿਲਾਂ ਇੱਜ਼ਤ ਮੇਰੇ ਦਿਲ 'ਚ ਸੌ ਪਰਸੈਂਟ ਸੀ ਨਾ, ਅੱਜ ਦੋ ਸੌ ਪਰਸੈਂਟ ਆ। ਹਰ ਚੀਜ਼ ਨੂੰ ਆਪਾਂ ਨੈਗੇਟਿਵਿਟੀ, ਕੋਈ ਬੰਦਾ ਗਲਤ ਕੰਮ ਕਰਦਾ ਬਹੁਤ ਅੱਗੇ ਆ ਜਾਂਦਾ, ਪਰ ਪੋਜ਼ਿਟਿਵਿਟੀ ਵੀ ਅੱਗੇ ਆਉਣੀ ਚਾਹੀਦੀ ਆ। ਮੇਰੇ ਕਮਿਸ਼ਨਰ ਸਾਹਿਬ ਦਾ ਬਹੁਤ ਖਾਸ ਤੌਰ ਤੇ ਧੰਨਵਾਦ ਆ, ਚਾਹਲ ਸਾਹਿਬ ਦਾ। ਤੇ ਜਿਵੇਂ ਬਾਈ ਨੇ ਦੱਸਿਆ ਕਿ ਉਹ ਕਹਿੰਦੇ ਵੀ ਇਹ ਬੰਦਾ ਮੇਰੀ ਨਜ਼ਰ 'ਚ ਨਹੀਂ ਸੀਗਾ, ਤੇ ਸਾਡੇ ਆਉਣ ਤੋਂ ਪਹਿਲਾਂ, ਕੁਝ ਵੀ ਕਰਨ ਤੋਂ ਪਹਿਲਾਂ ਆਪਣਾ ਅਫਸਰ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਇੱਕ ਗਿਫਟ ਦੇਣਾ ਸੀਗਾ, ਤੁਸੀਂ ਆ ਗਏ, ਜੇ ਨਾ ਵੀ ਆਉਂਦੇ, ਉਹ ਬੰਦਾ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਉਹਨੂੰ ਬਹਾਈ ਬੈਠੇ ਆ।
ਅੱਛਾ, ਮਤਲਬ ਪਹਿਲਾਂ ਹੀ ਕਾਰਵਾਈ ਕਰਨੀ ਸ਼ੁਰੂ।
ਪਹਿਲਾਂ ਕਾਰਵਾਈ ਹੋ ਚੁੱਕੀ ਸੀ।
ਇਹ ਗੁਰਿੰਦਰ ਬਾਠ, ਇਹਨੂੰ ਫੋਨ ਤੇ ਧਮਕੀ ਦਿੱਤੀ ਸੀ। ਜਦੋਂ ਮੈਂ ਲਾਈਵ ਹੋਇਆ, ਮੇਰੇ ਲਾਈਵ ਹੋਣ ਤੋਂ ਤੁਰੰਤ ਬਾਅਦ ਇਹ ਪਹਿਲਾਂ ਮੈਨੂੰ ਬਾਠ ਦਾ ਫੋਨ ਆਉਂਦਾ, ਮੇਰੇ ਲਾਈਵ ਤੋਂ ਬਾਅਦ ਅਹ, ਬਾਠ ਲਾਈਵ ਹੁੰਦਾ। ਮੈਨੂੰ ਫੋਨ ਨਹੀਂ ਕੀਤਾ ਉਹਨੇ, ਮੈਂ ਝੂਠ ਬੋਲਾਂ ਐਵੇਂ। ਬਾਠ ਨੂੰ ਫੋਨ ਕੀਤਾ, ਇਹਨੂੰ ਧਮਕਾਇਆ ਉਹਨੇ। ਬਾਕੀ ਉਹ ਜੋ ਕੁਛ ਬਾਠ ਨਾਲ ਗੱਲ ਹੋਈ ਆ, ਉਹ ਬਾਠ ਦੱਸੂਗਾ ਤੁਹਾਨੂੰ।
ਬਾੜ ਅ, ਗੁਰਿੰਦਰ ਬਾਠ ਨਾਲ ਗੱਲਬਾਤ ਕਰ ਲੈਂਦੇ ਆ। ਧਮਕੀ ਦਿੱਤੀ ਸੀ ਜਾਂ ਵੈਸੇ ਤੁਹਾਨੂੰ ਫੋਨ ਕੀਤਾ ਸੀ?
ਇਹਨੇ ਕੀਤਾ ਫੋਨ ਵੀਰੇ, ਜਦੋਂ ਮੈਂ ਵੀਡੀਓ ਪਾਈ ਆ ਤੇ ਮੇਰੇ ਖਿਆਲ ਨਾਲ ਘੰਟੇ ਕੁ ਬਾਅਦ ਮੈਨੂੰ ਇਹਦੀ ਕਾਲ ਆ ਗਈ ਵੀ ਤੁਸੀਂ ਵੀਡੀਓ ਤਾਂ ਪਾਤੀ ਆ, ਹੁਣ ਕੱਲ ਨੂੰ ਤੁਸੀਂ ਆਉਣਾ। ਇੱਕ ਹੁੰਦਾ ਨਾ ਕਿ ਬਾਅਦ ਚੋਂ ਇੱਕ ਉਹ ਖੇਡਣਾ ਕਿ ਮੈਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ ਫੋਨ ਲਾ ਕੇ ਕਿ ਇਹ ਵੀ ਕੁਝ ਬੋਲੇ, ਮੈਂ ਰਿਕਾਰਡ ਚੀਜ਼ ਕਰਾਂ ਹਨਾ। ਤੇ ਜਦੋਂ ਫੋਨ ਲਾਇਆ ਵੀ ਸਾਡਾ ਤੇਰਾ ਜਿਹੜਾ ਸਾਡਾ ਸਮਾਜ ਆ, ਤੈਨੂੰ ਹੁਣ ਉਹ ਦੇਖੂਗਾ ਤੇ ਪ੍ਰਸ਼ਾਸਨ ਵੀ ਮੇਰੇ ਨਾਲ ਆ, ਤੇ ਸਿੱਧਾ ਤੁਸੀਂ ਸਾਡੇ ਤੇ ਮੈਨੂੰ ਫਸਾਉਣ ਨੂੰ ਫਿਰਦੇ ਸੀ, ਕੇਸ ਤੇਰੇ ਤੇ ਮੈਂ ਠੋਕਣਾ। ਤਾਂ ਸ- ਸ਼ਰੇਆਮ ਇੱਕ ਭੜਕਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਡਰਾਉਣ ਦੇ ਧਮਕਾਉਣ ਦੀ। ਤੇ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਜੇ ਵੀਡੀਓ ਪਾਈ ਆ, ਦੇਖੋ ਬੰਦਾ ਆਪਣੇ ਬਾਰੇ ਸੁਣ ਲੂਗਾ। ਜਦੋਂ ਧੀ ਭੈਣ ਤੇ ਗੱਲ ਆਉਂਦੀ ਆ ਨਾ, ਫਿਰ ਬੰਦਾ ਕਹਿੰਦਾ ਹੁਣ ਤਾਂ ਮੈਂ ਆਪਣਾ ਆਪ ਵੀ ਵਾਰਦਾ ਤੇ ਮੈਂ ਪਿੱਛੇ ਨਹੀਂ ਹਟੂੰਗਾ। ਤੇ ਇਹਨੂੰ ਅਸੀਂ ਕਿਹਾ ਸੀ, ਮੈਂ ਕਿਹਾ ਤੇਰੇ ਕੋਲ ਕੱਲ ਆਵਾਂਗੇ ਤੇ ਬਹਿ ਕੇ ਗੱਲ ਕਰਾਂਗੇ ਅਸੀਂ।
ਬਹਿ ਕੇ, ਬਟ ਉਹ ਗੱਲ ਨਹੀਂ ਹੋ ਪਾਈ ਜੇ ਪਹਿਲਾਂ ਹੀ ਕਾਰਵਾਈ ਕਰਤੀ।
ਹਾਂ, ਮੈਂ ਧੰਨਵਾਦ ਕਰਨਾ ਚਾਹੂੰਗਾ ਬਾਈ ਪੁਲਿਸ ਪ੍ਰਸ਼ਾਸਨ ਦੀ। ਜੇ ਪਹਿਲਾਂ ਇੱਜ਼ਤ ਮੇਰੇ ਦਿਲ 'ਚ ਸੌ ਪਰਸੈਂਟ ਸੀ ਨਾ, ਅੱਜ ਦੋ ਸੌ ਪਰਸੈਂਟ ਆ। ਹਰ ਚੀਜ਼ ਨੂੰ ਆਪਾਂ ਨੈਗੇਟਿਵਿਟੀ, ਕੋਈ ਬੰਦਾ ਗਲਤ ਕੰਮ ਕਰਦਾ ਬਹੁਤ ਅੱਗੇ ਆ ਜਾਂਦਾ, ਪਰ ਪੋਜ਼ਿਟਿਵਿਟੀ ਵੀ ਅੱਗੇ ਆਉਣੀ ਚਾਹੀਦੀ ਆ। ਮੇਰੇ ਕਮਿਸ਼ਨਰ ਸਾਹਿਬ ਦਾ ਬਹੁਤ ਖਾਸ ਤੌਰ ਤੇ ਧੰਨਵਾਦ ਆ, ਚਾਹਲ ਸਾਹਿਬ ਦਾ। ਤੇ ਜਿਵੇਂ ਬਾਈ ਨੇ ਦੱਸਿਆ ਕਿ ਉਹ ਕਹਿੰਦੇ ਵੀ ਇਹ ਬੰਦਾ ਮੇਰੀ ਨਜ਼ਰ 'ਚ ਨਹੀਂ ਸੀਗਾ, ਤੇ ਸਾਡੇ ਆਉਣ ਤੋਂ ਪਹਿਲਾਂ, ਕੁਝ ਵੀ ਕਰਨ ਤੋਂ ਪਹਿਲਾਂ ਆਪਣਾ ਅਫਸਰ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਇੱਕ ਗਿਫਟ ਦੇਣਾ ਸੀਗਾ, ਤੁਸੀਂ ਆ ਗਏ, ਜੇ ਨਾ ਵੀ ਆਉਂਦੇ, ਉਹ ਬੰਦਾ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਉਹਨੂੰ ਬਹਾਈ ਬੈਠੇ ਆ।
ਅੱਛਾ, ਮਤਲਬ ਪਹਿਲਾਂ ਹੀ ਕਾਰਵਾਈ ਕਰਨੀ ਸ਼ੁਰੂ।
ਪਹਿਲਾਂ ਕਾਰਵਾਈ ਹੋ ਚੁੱਕੀ ਸੀ।